ਹਨਾ, ਰੋਟੀ ਫੇਰ ਖਾਵਾਂਗੇ।
ਹਾਂ।
ਮੰਮਾ।
ਸਹੀ ਕੁਛ ਖਾਂਦੀ ਨਹੀਂ ਐਸਾ।
ਆ ਹੋਰ ਲੈਂਦੀ ਕਿ ਹੁਣ? ਅੱਛਾ, ਵੈਰਾਈਟੀ ਬਦਲਤੀ ਹੈ।
ਉਹ ਵੀ ਹੈਗੀ ਹੈ।
ਹੂੰ ਹੂੰ ਆ ਤੂੰ ਕਿ ਮੂੰਹ ਸਿਰ ਲਵੇੜਿਆ ਵਾ? ਚੱਲ ਗਿਆ, ਚੱਲੀ ਦੀਦੀ ਨੂੰ ਲੈ ਕੇ ਆਉਣਾ। ਉਹ ਕਹਿੰਦਾ ਤਾਜ ਨੂੰ ਲੈ ਕੇ ਟਿਊਸ਼ਨ ਤੇ ਦੀਦੀ ਤਾਂ।
ਹੁਣ ਹੁਣ ਤਾਂ ਭੱਜਣਗੇ, ਰੱਜ ਲੈ।
ਨਾ ਤਾਜ।
ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਨਿਊ ਬਲੌਗ ਵਿੱਚ। ਸਹਿਜ ਹੋਰੇ ਚੱਲੇ ਆ ਅਖੰਡ ਪਾਠ ਦੇ ਭੋਗ ਤੇ, ਹਨਾ?
ਮੰਮਾ, ਮੈਂ ਉੱਥੇ ਮੋਬਾਈਲ ਦੇਖੂੰਗਾ।
ਹੂੰ। ਕਿੱਥੇ? ਉੱਥੇ ਦੇਖ ਲਈ।
ਵੀਹ ਮਿੰਟ ਹੀ ਲਾਏ ਆਇਓ, ਠੀਕ ਹੈ?
ਚੰਗਾ, ਵੀਹ ਮਿੰਟ ਹੀ ਲਾ ਕੇ ਆਵਾਂਗੇ। ਚੰਗਾ, ਦਸ ਲਾ ਆਵਾਂਗੇ।
ਪੰਜ ਮਿੰਟ।
ਚੰਗਾ, ਪੰਜ ਲਾ।
ਨਾ, ਦੋ ਮਿੰਟ।
ਦੇਖ ਲਓ।
ਅਠਾਰਾਂ ਮਿੰਟ। ਨਾ, ਦੋ ਮਿੰਟ।
ਹੇਠਾਂ ਦੀ ਵਗ ਜਾਂਦੇ ਸੌਖੇ, ਛੇਤੀ ਵਗ ਜਾਂਗੇ।
ਹਨਾ, ਰੋਟੀ ਫੇਰ ਖਾਵਾਂਗੇ।
ਹਾਂ। ਸਹੀ ਕੁਛ ਖਾਂਦੀ ਨਹੀਂ ਐਸਾ? ਕੁਛ ਨਹੀਂ ਖਾਣਾ ਹੈ? ਕੀ ਖਾਦਾ?
ਸੇਵਾ ਕਰ ਲੈ ਨੀ ਨਿਮਾਣੀ ਜਿੰਦੇ ਮੇਰੀਏ, ਘਰ ਆਈਆਂ ਸੰਗਤਾਂ ਦੇ। ਸੇਵਾ ਕਰ ਲੈ ਨੀ ਨਿਮਾਣੀ ਜਿੰਦੇ ਮੇਰੀਏ, ਘਰ ਆਈਆਂ ਸੰਗਤਾਂ ਦੇ। ਕਰ ਲੈ ਨੀ ਨਿਮਾਣੀ ਮੇਰੀਏ, ਘਰ ਆਈਆਂ ਸੰਗਤਾਂ।
ਖਾ ਲੈ। ਪਾਣੀ ਪੀਣਾ?
ਸੇਵਾ ਕਰ ਲੈ ਨੀ ਨਿਮਾਣੀ ਜਿੰਦੇ ਮੇਰੀਏ, ਘਰ ਆਈਆਂ।
ਛੱਡੀ, ਛੱਡ ਦੇ ਥੋੜੇ ਜਿਹੇ, ਮਾੜੇ ਹੱਥ ਧੋ ਲਈ, ਹੈਂਡ ਵਾਸ਼ ਕਰ ਲੈ।
ਨੀ ਨਿਮਾਣੀ ਜਿੰਦੇ ਮੇਰੀਏ,
ਇਕੱਠੇ ਜੇ ਕਰ ਲੈਣਾ ਹੱਥਾਂ ਨੂੰ। ਖੜਾ ਹੋ ਜਾ, ਖੜਾ ਹੋ ਜਾ, ਬਸ ਖੜਾ ਹੋ ਜਾ, ਇਹਦੇ ਨਾਲ ਪੂੰਝ ਲੈ। ਖੜਾ ਹੋ ਜਾ। ਤੂੰ ਪਹਿਲਾਂ ਕਿ ਕੀਰਤਨ ਵਾਲਿਆਂ ਨੂੰ ਟੇਕ ਤਾਂ ਵਿਚਾਰੇ ਨੇ ਇਹਨੇ ਵੀ ਟੇਕਦਾ, ਮੁੜ ਕੇ ਝਾਕੀ ਜਾਵੇ।
ਉੱਥੇ ਟੇਕਤਾ, ਚੱਲ ਕੋਈ ਨਹੀਂ।
ਨਾ ਫਿਰ ਉੱਥੇ ਵੀ ਫੜਾਤੇ ਸੀ ਰੁਪਈਏ ਮੈਨੂੰ ਗਾਹਾਂ ਵੀ।
ਕੀਰਤਨ ਵਾਲੇ ਨੂੰ ਟੇਕਦੇ ਸੀ।
ਖੜਾ ਹੋ ਨਾ, ਬੈਠਾ ਹੋ।
ਕਿੱਧਰ ਗਈਆਂ?
ਉਹ ਉੱਥੇ ਬੈਠ ਗਈਆਂ।
ਵਾਹਿਗੁਰੂ।
ਕਰੀ ਹੱਥ ਜੋੜ ਕੇ ਬਹਿ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਬਾਬਾ ਕਿਵੇਂ ਪੜਦਾ? ਸੇਵਾ ਨੂੰ, ਸੇਵਾ ਨੂੰ ਲੱਗਦਾ ਮੇਵਾ ਕਰਕੇ ਕੋਈ ਵੇਖ ਲਓ ਹਨਾ।
ਬਣਾ ਲਾ ਲੜਨ ਵਾਲੇ ਨਾਲ। ਥੱਲੇ ਰੱਖ ਥੱਲੇ ਨੀਚੇ। ਇੱਥੇ ਰੱਖ ਥੱਲੇ।
ਹੋ ਗਿਆ।
ਕੋਈ ਨਾ, ਕੁਛ ਨਹੀਂ ਕਹਿੰਦਾ।
ਮੰਦਾ
ਆਈ ਲਵ you.
ਕੀ ਕਰਦੇ?
ਫੁੱਲ ਪਾ ਕੇ ਲਿਆ।
ਪਤਾ ਨਹੀਂ ਕੀ ਖੇਡ ਰਚਾਉਣਗੇ। ਐ ਖੜੇ ਆ ਕਿ ਝੁੰਡ ਬਣਾਈ ਤਾਂ ਜਿਵੇਂ ਬੜਾ ਵੱਡਾ ਹੋ ਹੁੰਦਾ ਕੰਮ ਇਹਨਾਂ ਦਾ।
ਓਏ ਉਰੇ ਚੱਲ।
ਨਾ ਤਾਂ ਨਾ ਛੇੜਦਾ, ਉਹੀ ਹੈ ਪਿਲਪਿਲੀ ਜੀ। ਅਸੀਂ ਨਹੀਂ ਹੱਥ ਲਾਉਂਦੇ, ਗੰਦੀ ਐ, ਆਪਣੇ ਹੱਥ ਲਾਉਂਦੇ ਪੁੱਤ।
ਇਹਦਾ ਕੀ ਕਰਨਾ?
ਉਹੀ ਬਸ
ਦੇ ਦੋ। ਆਲੇ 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 ਆਲੇ।
ਪਤਾ ਨਹੀਂ ਕੀ ਹੁੰਦਾ ਇਹ, ਕੀ ਕਹਿੰਦੇ ਸਲਾਈਸ ਕਿ ਕੀ ਉਹ ਹੈ ਸਲਾਈਮ, ਮੈਂ ਦੋ ਹੀ ਨਹੀਂ ਕਹਿਣਾ।
ਸਲਾਈਮ। ਕੁਛ ਨਹੀਂ ਮੰਨਦਾ ਹੁੰਦਾ।
ਬਸ ਉਹੀ ਪੰਗੇ ਲਈ ਜਾਂਦੇ ਨੇ। ਤੋੜ ਤੋੜ
ਲੈ ਮੈਂ ਕੱਢਾਂ।
ਤਾਜ, ਉਹ ਵੇਖਿਆ, ਉਹ ਵੀ ਹਟ ਗਿਆ, ਉਹ ਵੀ ਹਟ ਗਿਆ, ਬਾਈ ਵੀ ਹਟ ਗਿਆ, ਤੂੰ ਵੀ ਹਟ ਜਾ ਪੁੱਤ, ਉਰੇ ਆ ਲੈ।
ਗੱਲ ਕਰ।
ਇਹ ਪਾ ਦੇ, ਬੰਨ ਦੇ ਪੁੱਤ।
ਕਿਵੇਂ ਪਾਵਾਂ?
ਆ ਪਾ ਦੇ ਕੁੰਡਾ, ਯਹੀਂ ਪਾ ਦੇ, ਬੰਨ ਦੇ, ਬੰਨ ਦੇ। ਤਾਏ ਕਿਉਂ ਹੋਏ ਨਾ ਕਿਹੜੀ ਸੀ ਫਿਰਦਾ ਇਹਨੂੰ ਓਏ? ਆ ਬਾਈ ਡਰਦਾ ਕਹਿੰਦਾ ਕੁੱਤੀ ਤੋਂ। ਕੁਛ ਨਹੀਂ ਕਹਿੰਦੀ ਆ ਦੇ, ਕੁਛ ਵੀ ਨਹੀਂ ਕਹਿੰਦੀ ਇਹ, ਤੂੰ ਨਹੀਂ ਡਰੀ ਜਾਂਦਾ।
ਕਹਿੰਦੀ ਪਹਿਲਾਂ ਵੀ ਮੰਨਤੀ ਸੀ, ਤਾਲੀ ਖੋਲ ਲਿਆ ਆ।
ਆ ਦੇਖ, ਆਪਾਂ ਇਹਦੇ ਮਾਰ ਗਏ, ਕੁਛ ਨਹੀਂ। ਅਰੇ ਕੁਛ ਨਹੀਂ ਕਹਿੰਦੀ, ਚੱਲ ਤੂੰ ਚੀਕ ਛੱਡ ਦੇਣਾ। ਆ ਚਲੋ ਯਾਰ, ਉਹ ਮੁਰਗੇ ਦੇਖ ਲਓ। ਚੱਲ ਤਾਂ ਇੱਧਰ ਦੀ ਰਹਿ ਲਾਈਟ ਕਣੀ, ਕਿੱਧਰ ਜਾਣਾ ਮੋਟਰ? ਲੈ ਦੇਖ ਲੈ, ਇੱਧਰ ਕਿੱਧਰ ਤਾਰਾਂ 'ਚ ਫਿਰਦਾ ਵਾ। ਦੇਖਣਾ ਮੁਰਗਿਆਂ ਤਾਂ ਨੀ ਡਰਦਾ ਹੋਣਾ, ਕੁੱਤੀ ਦੇ ਬੰਨਤੀ ਛੱਡਣ ਤੈਨੂੰ ਥੱਲੇ।
ਕੁੱਤੀ ਬੰਨੀ ਹੋਈ ਆ ਅਵਰੀਨ।
ਬੰਨੀ ਆ ਉਹ ਤਾਂ ਆਇਆ, ਓਹੋ ਆ ਜਾ, ਡਰਾਈ ਜਾਂਦਾ। ਕੁਛ ਨਹੀਂ ਕਹਿੰਦੀ।
ਬੰਨੀ ਆ, ਬੰਨੀ ਆ।
ਨਹੀਂ ਆ ਹੁਣ ਤੂੰ ਮੁਰਗਾ ਦੇਖੋ, ਮੁਰਗੇ ਦੇਖੋ।
ਸਿੱਧਾ ਨੋ।
ਨਾ ਛੱਡ ਦੇ। ਇਹ ਲੜਨੇ ਔਖੇ, ਇਹ ਤਾਂ ਕੁਛ ਨਹੀਂ ਕਹਿੰਦੇ। ਨਾ ਤਾਜ ਨਾ ਖੇਡ ਲੈਣ ਦੇ, ਲਾ ਚੱਕ ਲੈਣ ਦੇ, ਚੱਕ ਲੈਣ ਦੇ, ਤੂੰ ਛੱਡ ਦੇ, ਤੂੰ ਹੋਰ ਚੱਕ ਲਾ।
ਚੱਕ ਦੇ ਤੂੰ ਹੋਰ ਚੱਕ ਲੈ।
ਤਾਜ ਹੋਰ ਦੇ ਦੇ ਇਹਨੂੰ ਫੜ ਕੇ ਤਾਜ ਨੂੰ।
ਮੈਂ ਫੜ ਕੇ ਦੇ ਦਿੰਦੀ ਆ। ਅਮਰੀਨ, ਇਹਨੂੰ ਵਿੱਚ ਦੇ ਮਾਰ।
ਕੋਈ ਨਹੀਂ ਚੱਕੀ ਰੱਖਣ, ਤੂੰ ਚੱਕ ਲੈ ਇੱਕ।
ਤੂੰ ਉੱਥੇ ਦਿਖਾਇਆ ਤੇਰੀ ਮੰਮੀ ਹੋਰਾਂ ਕੋਲੇ, ਮੰਮੀ ਹੋਰਾਂ ਕੋਲ ਦਿਖਾਇਆ ਤੇ ਲੈ ਜਾ। ਚੱਕ ਲਾ ਓਏ ਤੂੰ ਵੀ ਇੱਕ ਚੱਕ ਲਾ ਤੂੰ।
ਛੱਡ ਦੇ, ਛੱਡ ਦੇ, ਖੜ ਜਾ।
ਕੁਝ ਨਹੀਂ ਕਹਿੰਦਾ, ਖਵਾ ਦੇ।
ਉਹਨੂੰ ਆਖ ਦੇ, ਉਹਨੂੰ ਖਵਾ ਦੇ, ਉਹਨੂੰ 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 ਆਪਦੇ ਵਾਲੇ ਨੂੰ ਖਵਾ ਦੇ ਨਾ। ਆ ਲੈ।
ਉਹ ਖਾ ਗਿਆ, ਉਹਨੂੰ ਲਵੇ ਲਾ ਲਓ।
ਇੱਕ ਵਾਰ ਮੂੰਹ ਟੁੱਟ ਗਿਆ ਸੀ। ਆ ਲੈ, ਉਹ ਖਾ ਲੈ।
ਤਾਂ ਕਰਿਆ ਕਰ, ਹੱਥ ਹੋਏ ਥੱਲੇ ਕਰੀ ਨਾ। ਆਇਆ ਤੂੰ ਵੀ
ਲੈ
ਕਿਉਂ
ਲੈ ਖਾ
ਚੰਗੀ ਖੇਡ ਚੱਕੀ
ਓਏ ਉੱਡ ਜਾਂਦਾ।
ਰੱਜ ਲੈ ਨਾ ਤਾਜਾ ਖੇਡਣਾ। ਉਹ ਬਾਈ ਨੂੰ ਬਰਿਆ ਕੇ ਲਿਆ, ਕਹਦੇ ਆ ਜਾ। ਤਾਂ ਜੀ ਆ ਪੌੜੀਆਂ ਦਾ ਘੜੀ ਸੀ ਆਉਂਦਾ ਜੀ। ਇਹ ਕਦੋਂ ਲਿਆਇਆ ਓਏ? ਡਿੱਗੇ ਆ, ਸੱਟ ਖਾਊਗਾ ਦੇਖੀ। ਇਹ ਕਦੋਂ ਲਿਆਇਆ ਪੁੱਤ? ਕੀ ਕਰੇਂਗਾ ਇਹਦਾ ਤੂੰ?
ਤੁਸੀਂ ਅੱਜ ਜਾਓਗੇ?
ਹੈ ਰਹੋ ਕਰੇ ਭੂਆ ਜੀ ਖੜੀ
ਦੋ ਦਿਨ
ਪੁੱਛ ਆ ਕਾ ਤੋਂ ਲਿਆਇਆ ਕਰੇ ਪੁੱਛ
ਕਿਹਨੂੰ ਕਹਦੇ ਆ ਕਾਹਤੋਂ ਲੈ
ਦੋ ਦਿਨ ਹੋਰ ਲਾ ਦਾਂਗੇ।
ਕਹਿ ਦੇ ਭੂਆ ਨੂੰ ਹਾਂ ਕਾਹਤੋਂ ਲੈ
ਬਣ ਗਈ ਆ
ਕੀ ਮੰਜਾ ਬਣੇਗਾ ਉਹਦਾ?
ਸਰਾਣਾ ਬੁਣਨ ਵਾਲਾ ਅੱਡਾ ਏ।
ਜੀ।
ਦੇਖੀ ਲਿਬੜਿਆ ਤੇ ਬੜਾ ਮੂੰਹ ਸਿਰ ਕਿਵੇਂ ਫਿਰਦਾ। ਇਹਨੂੰ ਧਰ ਮੂੰਹ ਚ।
ਕੀ ਕਰਦੇ ਸੌਂਦੇ ਹੋ? ਤਾਜ ਤੂੰ ਉਰੇ ਆ ਮੇਰੇ ਕੋਲ ਪੁੱਤ। ਇਹ ਕਹਿੰਦੇ ਤਾਜ ਸਾਨੂੰ ਤੰਗ ਕਰਦਾ, ਉਰੇ ਆ ਤੂੰ।
ਥੱਲੇ ਪਾ ਜਾਓ ਤੁਸੀਂ। ਨਾ ਬਾਈ, ਮੈਂ ਉੱਤੇ ਪਾਵਾਂ ਕਿਉਂਕਿ ਮੈਂ
ਖੇਡ ਲੈਣ ਦੇ ਯਾਰ ਭੈਣ, ਦੀਦੀਆਂ ਨੂੰ ਖੇਡ ਲੈਣ ਦੇ।
ਲੋ ਜੀ, ਰਾਣਾ ਇੱਧਰ ਰੱਖ ਲੈ।
ਇੱਧਰ ਨਹੀਂ, ਇੱਧਰ ਪਾਟ ਜਾਂਦਾ ਸੀ।
ਓਹੋ, ਦੋਨਾਂ
ਲਿਜਾਨਾ ਮੈਂ ਤਾਜ ਨੂੰ ਕੋਈ।
ਬਾਈ ਮੈਂ ਮੈਂ ਤਾਂ ਠੀਕ ਹੈ।
ਝਾੜ ਨਾ ਕਰੋ ਉੱਤੇ। ਆਹ ਤਾਂ ਚੱਲੀ, ਆਪਾਂ ਕੰਮ ਕਰਾਂਗੇ ਰਾਤ ਦਾ ਗੱਲਬਾਤ ਕੋਈ ਯਾਰ ਬਾਹਰ। ਉਹ ਆਪਾਂ ਬਾਹਰ ਖੇਡਾਂਗੇ, ਸਾਰੇ ਦੇਖਣ ਆ ਰਹੇ ਤੈਨੂੰ। ਲੱਭਾ ਖੜਾ ਬਾਹਰ ਗੱਡੀ ਲੈ ਆ, ਚੱਲੇ ਉੱਥੇ। ਲਿਜਾਨਾ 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 ਲਿਜਾਨਾ। ਤਾਜ ਤਾਂ ਤਾਜ ਤਾਂ ਲਿਆਏ ਵਾਲੀ ਹੈ ਮੇਰੇ ਨਾਲ, ਤੁਹਾਡੇ ਨਾਲ ਤੁਹਾਡੇ ਨਾਲ ਮੈਂ ਲਿਆਏ ਰਹੇ। ਤਾਜ ਦੀ ਚੱਪਲਾਂ ਫੜਾਈ ਜਾਏ, ਤਾਜ ਦੀ ਚੱਪਲਾਂ ਫੜਾ ਜਾਣਾ। ਸਾਡੇ ਤਾਂ ਲਿਆਏ ਵਾਲੀ ਹੈ ਪਿਓ ਪੁੱਤਾਂ ਦੀ। ਹਾਂ
ਡੈਡੀ ਤੋਂ ਨਾਲ ਲਿਆ ਨੂੰ ਪਾਉਂਦਾ ਫਿਰ।
ਕੋਈ ਨਹੀਂ, ਪਾ ਲਈ ਯਾਰ।
ਖੁਸ਼ ਹੋ ਜਾ ਪੁੱਤ, ਖੁਸ਼ ਹੋਈ? ਹਾਚੀ ਹਾਚੀ ਕਰ ਦੇ, ਹਾਚੀ ਕਰ ਦੂਗਾ, ਕਰ ਦੂਗਾ, ਕਰ ਦੂਗਾ, ਕਰ ਦੂ। ਹੋ ਜਾ ਖੁਸ਼, ਰੋਈ ਜਾਂਦਾ।
ਭੂਆ ਨੂੰ ਹੁਣ ਆਪਾਂ ਲੱਭੇ ਦੇ ਲਈ ਜਾਂਦੇ, ਕੀ ਲੋੜ ਆ ਆਪਾਂ ਨੂੰ ਆਏ ਫਿਰ।
ਦੇ ਤਾ। ਕਾਹਦੇ ਵਾਸਤੇ? ਨਹੀਂ ਮਨਦੀਪ, ਉਹ ਤਾਂ ਬੀੜੀ ਲਾਈ ਜਾਂਦੀ, ਰਹਿਣ ਦੇ ਤੂੰ। ਮਨਦੀਪ ਰਹਿਣ ਦੇ, ਦਿੱਤੇ ਤਾਂ ਹੈਗੇ ਆ।
ਕੋਈ ਨਾ।
ਕਿੰਨੇ ਵਾਰੀ ਸਹਿਜ ਫੋਟੋ ਖਿੱਚਦੀ ਆ ਤੁਹਾਡੀ ਬਾਈ ਹੋਰਾਂ ਨਾਲ ਖੜ ਕੇ ਸਾਰਿਆਂ ਦੀ। ਲਿਆਈ ਸੱਦ ਕੇ ਉਹਨੂੰ। ਅਵਰੀਨ, ਅਵਰੀਨ, ਉਰੇ ਆ ਪੁੱਤ।
ਆ ਗੁੱਡੀ ਨਾ ਰਹਿ ਜੇ ਫਿਰ ਇੱਥੇ ਪਈ।
ਗੁੱਡੀਆ ਟੁੱਟੀ ਐ, ਅਜੇ ਪੈਂਦੀ ਨੀ ਇਹਦੀ।
ਚੰਗਾ ਬਈ, ਸਤਿ ਸ਼੍ਰੀ ਅਕਾਲ।
ਇਹ ਨਾਲ ਹੀ ਮੇਰੇ ਕੋਲ ਵੀ ਪਈ ਐ ਤਾਂ।
ਚੰਗਾ ਬਈ, ਆ ਜਾਇਆ ਕਰੋ ਚੰਗਾ।
ਹੋਰ ਮਾੜੀ।
ਬੜਾ ਸ਼ਾਨਾ ਪੁੱਤ ਮੇਰਾ।
ਹੁਣ ਕਦੋਂ ਆਉਂਗੇ ਹੁਣ ਤਾਂ।
ਕਿਵੇਂ ਤਾਜ ਟਿਊਸ਼ਨ ਤੇ ਨਹੀਂ ਗਿਆ ਅੱਜ ਓਏ? ਟਲ ਗਿਆ ਤੂੰ ਦੀਦੀ ਨੂੰ। ਕਿਉਂ ਕਹਿੰਦਾ ਕਿਉਂ ਨਹੀਂ? ਹੁਣ ਦੀਦੀ ਨੂੰ ਲੈ ਕੇ ਆਈਏ ਆਪਾਂ।
ਇੱਧਰ ਚੱਕ।
ਕਿੱਧਰ ਚੱਕੋ ਆ ਹੋਰ ਲੈਂਦੀ ਕਿ ਹੁਣ? ਅੱਛਾ, ਵੈਰਾਈਟੀ ਬਦਲਤੀ ਹੈ।
ਉਹ ਵੀ ਹੈਗੀ ਐ।
ਹੂੰ ਹੂੰ ਆ ਤੂੰ ਕਿ ਮੂੰਹ ਸਿਰ ਲਵੇੜਿਆ ਵਾ? ਚੱਲ ਗਿਆ, ਚੱਲੀ ਦੀਦੀ ਨੂੰ ਲੈ ਕੇ ਆਉਣਾ। ਉਹ ਕਹਿੰਦਾ ਤਾਜ ਨੂੰ ਲੈ ਕੇ ਆਈ ਟਿਊਸ਼ਨ ਤੇ ਦੀਦੀ ਤਾਂ ਤੂੰ ਅੱਜ ਗਿਆ ਨਹੀਂ ਤੇ
ਕਿੱਧਰ?
ਮੈਡਮ ਵੀ ਕੁੱਟੂਗੀ ਤੈਨੂੰ।
ਇਹਨੂੰ ਵੀ ਲੈ ਜੂਗਾ ਜੁਗਨੀ ਨੂੰ ਨਾਲ ਹੀ ਉਧਰ।
ਸੱਦ ਲਿਆ ਜਾ।
ਕਿਆ?
ਜਾ ਚੱਲ ਚੱਲ। ਐ ਨਹੀਂ ਤੁਰਤਾ ਸੀ ਤੂੰ ਸਦਨੀ ਆਖਦੇ ਚੱਲ ਚੱਲ।
ਨਹੀਂ ਤਾਂ ਜਾ। ਆ ਜਾ, ਹੌਲੀ ਭੱਜ ਨਾ।
ਮੁੜ ਜਾ ਕੇ।
ਚੱਲੇਂਗੇ ਸਾਈ ਨੂੰ ਲੈਣ ਮੇਰੇ ਨਾਲ? ਹੂੰ
ਹਾਂ, ਚੱਲੂੰਗਾ।
ਚੱਲੇਗਾ
ਤੂੰ ਫਿਰ ਲੈ ਕੇ ਆਈ।
ਹੈਂ?
ਤੂੰ ਫਿਰ ਲੈ ਕੇ ਆਈ।
ਟਿਊਸ਼ਨ ਤੇ ਲੈ ਕੇ ਆਵਾਂਗੇ ਦੀਦੀ ਨੂੰ।
ਦੀਦੀ ਐਂ ਕਹਿੰਦੀ ਹੁੰਦੀ ਆ ਵੱਡੀ ਦੀਦੀ ਨਾ, ਮੈਮ ਕਹਿੰਦੀ ਹੁੰਦੀ ਆ, ਐਂ ਕਹਿੰਦੀ ਹੁੰਦੀ ਆ, ਫਾਸਟ ਫਾਸਟਲੀ ਕਰੋ, ਫਾਸਟਲੀ।
ਪਹਿਲੇ ਆ ਜਾ ਜੁਗਨੀ ਮੁਗਨੀ, ਆ ਜਾ ਉਹਨੂੰ ਕਰੇ। ਹੂੰ ਕੀ? ਅੱਛਾ, ਉਰੇ ਆ, ਸੱਦ ਲਾਉਂਗੇ। ਆਪਣੇ ਖੇਤ ਤਾਂ ਨਹੀਂ ਜਾ ਕੇ ਆਇਆ ਤੂੰ?
ਨਹੀਂ ਜਾ ਕੇ ਆਇਆ।
ਇੱਕ ਤਾਂ ਸੋਲਰ ਇੱਥੇ ਲਾਵਾਂਗੇ ਹੁਣ ਚੰਗਾ।
ਇੱਥੇ
ਉੱਥੇ ਖੇਤ ਬੋਰ ਲੱਗੇ ਜਿਹੜਾ ਆਪਣਾ, ਉਹ ਉੱਥੇ ਲਾਵਾਂਗੇ ਬੋਰ ਕੋਲ, ਇੱਥੇ ਕਿੱਥੇ ਲਾ ਦਿੰਨੇ ਆ?
ਅੱਛਾ ਲਾ ਦੇਣਾ।
ਇੱਕ ਆਪਾਂ ਕੁਛ ਲੇਕਿਨ ਲਾਵਾਂਗੇ ਚੰਗਾ।
ਚਲੋ ਫਿਰ।
ਆ ਜਾ ਚੱਲ ਗਏ। ਹੁਣ ਤੂੰ ਥੱਕ ਵੀ ਗਿਆ ਨੇ ਜੇ ਖੇਡਦਾ ਖੇਡਦਾ? ਹੂੰ।
ਨਹੀਂ ਵਿੱਚ
ਆ ਕੀ ਬੈਗ ਜਾ ਪਾ ਲਿਆ ਹੋਇਆ ਸਿੱਧੂ ਮੂਸੇ ਵਾਲੇ ਵਾਂਗੂ ਹਨਾ ਤਾਂ ਐਂ ਪਾਉਂਦੇ ਉਹ ਹੈ।
ਆਏ ਆਪਣੇ ਪਿੱਛੇ ਹੀ ਆਈ ਜਾਂਦੀ ਆ।
ਇਹ ਤਾਂ ਆਪ ਚੜੂਗੀ ਨਹੀਂ, ਮੈਂ ਤਾਂ ਆਜ ਮਗਰ ਹੀ ਜਾਊਂਗੀ। ਚੱਲ ਇਹ ਲਾਈ ਆ ਕਿ ਚੱਪਲ ਤੇਰੀ ਲੈ ਪਾ।
ਮੇਰੀ ਚੱਪਲ ਕਦੋਂ ਲਾਤੀ?
ਚੱਲ ਨਹੀਂ ਪਰੇ ਹਟ, ਜੁਗਣੀ ਮੁਗਣੀ ਹੈ। ਹੌਲੀ ਹੌਲੀ ਭੱਜਣਾ ਭੱਜਣਾ ਭੱਜਣਾ। ਕੇਲੇ ਕੇਲੇ ਓਏ ਹੌਲੀ, ਕੇਲੇ ਖਾ ਕੇ ਹਟੀ ਆ।
ਡਿੱਗ ਗਿਆ ਮੈਂ।
ਲਾਵਾਂ ਹੁਣ ਛਿੱਤਰ ਤੇਰੇ। ਤੈਨੂੰ ਕਹਾ ਭੱਜਣਾ, ਬੱਜਰ ਖੁੱਭ ਗਿਆ ਹੋਊਗਾ। ਖੜਾ ਹੋ।
ਨਹੀਂ ਹੋ ਗਿਆ। ਓਏ
ਤੂੰ ਡਰ ਡਰਿਆ ਕਰ ਪੁੱਤ, ਡਰਿਆ ਕਰ।
ਓਏ, ਜੁਗਨੀ ਕੀ ਕੁੜੀ ਜਾਂਦੀ ਆ ਉੱਥੇ।
ਕੁਛ ਨਹੀਂ ਕਰਦੀ, ਤੂੰ ਆ ਜਾ ਚੱਲੀਏ ਆਪਾਂ।
ਆਈ ਚੜਾ ਤਾ ਇਹਨੂੰ। ਥੋੜੀ
ਲਾਵਾਂ ਮੈਂ ਤੇਰੇ? ਆ ਇੱਧਰ।
ਥੋੜੀ ਇਹਨੂੰ ਦੇਖਾ ਤੂੰ ਦਿੱਤਾ।
ਤੂੰ ਚੜਦਾ ਦੇਖ ਕੇ ਚੜ ਨੂੰ।
ਐਟਾ ਇਹ ਕੁੜੀ ਕੁੜੀ ਤਾਂ ਕੀ ਕਰਦੀ ਆਉਂਦੀ ਆ? ਓ ਜੁਗਣੀ,
ਆ ਜਾ ਕੇ।
ਆਜਾ। ਜੁਗਣਾ ਰੱਖ ਲਈ ਉਹਦਾ ਨੂੰ ਜੁਗਣਾ।
ਹੈਂ, ਆ ਜਾ, ਸਿੱਧਾ ਤੁਰਿਆ ਕਰ ਤੂੰ, ਪੰਗੇ ਨਾ ਲਿਆ ਕਰ।
ਮੈਂ ਮਲੇਸ਼ੀਆ ਤੋਂ ਆਇਆ, ਉਹ ਵੀ ਡੰਡਾ ਲੈ ਕੇ ਆਇਆ।
ਹੂੰ। ਡੰਡਾ ਲੈ ਕੇ ਮਲੇਸ਼ੀਆ ਤੋਂ?
ਆਇਆ।
ਉਹ ਕੌਣ ਖੜਾ
ਕੌਣ?
ਇੱਧਰ ਹੋ?
ਹੋ ਅਰਸ਼ੀ।
ਹੂੰ। ਤਾਂ ਉੱਤਰ ਅਰਸ਼ੂ ਦਾ ਡੈਡੀ ਅਰਸ਼ੂ ਆ ਦੀਨ ਲੈ ਕੇ ਆਉਂਦਾ ਏ। ਤੂੰ ਅਜੇ ਗਈ ਨੀ ਟਿਊਸ਼ਨ ਹਨਾ? ਚੱਲ ਕੇ ਲੈ ਕੇ ਆਈਏ, ਤੂੰ ਅੱਗੇ ਪੈ ਜਾਂਦਾ ਪਤਾ ਹੋਏ। ਹੂੰ ਹੂੰ।
ਮੈਂ ਪਿੱਛੇ ਪਿੱਛੇ ਉੱਠੂੰਗਾ।
ਪਿੱਛੇ ਸ਼ਰਾਰਤ ਨਹੀਂ ਕਰਦਾ, ਲੱਪੜ ਪੈਣਗੇ ਫਿਰ।
ਨਹੀਂ ਦਿੰਦੇ।
ਸਹੀ ਨੂੰ ਬੋਲ ਮਾਰਦੇ ਕਦੇ ਆਈ ਦੀਦੀ ਕਹੇਗਾ ਬੋਲ ਮਾਰ ਦੀਦੀ ਨੂੰ।
ਦੀਦੀ।
ਉੱਚਾ।
ਹਾਂ, ਆਪਦਾ ਬਾਪ ਛਡਾਈ ਛਡਾਈ ਆਪਦਾ ਬਾਪ।
ਐ ਤਾਂ ਹੋਆ, ਐ ਤਾਂ ਕੁਛ ਐ ਤਾਂ ਹੋਇਆ ਨਹੀਂ ਕੁਛ ਐ ਤਾਂ ਇਹਨੂੰ ਖਾ ਲਾ ਕੇਲਾ ਤੂੰ।
ਆ ਦੇ ਮੈਨੂੰ।
ਉਹ ਕੇਲਾ ਘਰੇ ਜਾ ਖਾ ਲਈ ਪੁੱਤ। ਤੈਨੂੰ ਹੁਣ ਮੈਂ ਟੋ ਟੋਪੀ ਦੇਵਾਂ ਤੈਨੂੰ? ਫੇਰ ਟੋਪੀ ਦੇਵਾਂ ਤੈਨੂੰ ਵੀ ਦੇ ਦੇਣਾ।
ਦਰ ਮੈਨੂੰ ਵੀ ਦੇ ਦੋਨੇ।
ਲੈ ਦੋ ਦੇ ਦੇਣਾ ਤਾਂ ਇੱਥੇ ਤੈਨੂੰ ਵੀ। ਲੈ ਤਾਂ ਦੇਖ ਨਾ ਲਈ।
ਦੀਦੀ ਨੇ ਟਾਫੀ ਦੇਤੀ।
ਕਿੱਥੇ ਦੇ ਦੇ? ਤੂੰ ਤਾਂ ਇਹ ਦੋਨੇ ਰੱਖੀ ਬੈਠਾ ਸਾਇਦ, ਇੱਕ ਤਾਂ ਖਾ ਗਈ, ਦੂਜੀ ਵੀ ਉਹ ਕਰਾਈ ਜਾਂਦੀ ਆ। ਟੋਪੀਆਂ ਤਾਂ ਮੈਂ ਕੱਢੀਆਂ ਸੀ ਉੱਥੋਂ।
ਡੈਡੀ ਖਾ ਲਿਆ। ਡੈਡੀ ਖਾ ਲਿਆ।
ਹੂੰ।
ਦੋ ਖੋਲ ਦੋਗੇ?
ਖੋਲ ਦੇਣਾ।
ਮੈਂ ਨਹੀਂ।
ਹਾਏ ਸਾਂਭ ਖਿੱਚ ਕੇ ਇਹ ਧੋਖਾ ਖਰਾਬ ਹੋ ਜੂਗਾ, ਉਹਦੀ ਸਾਂਭਿਆ ਕਰ।
ਲੈ ਓਏ ਆ ਲੈ ਫਿਰ।
ਇਹ ਜੀ ਟੌਫੀ ਆ।
ਅੱਜ ਦੇ ਵਲੌਗ ਦੀ ਸਹਿ ਸਮਾਪਤੀ ਕਰਦੇ ਰਿਹਾ ਕਿ
ਪੰਗੇ ਨਾਲ ਆ ਜਾ, ਬਸ ਆ ਜਾ ਬਸ। ਪੜਿਆ ਵਧੀਆ? ਕਿਵੇਂ ਥੱਕ ਗਿਆ? ਆ ਨਾ ਖਿੱਚ। ਬਲੌਗ ਦੀ ਸਮਾਪਤੀ ਕਰੀ ਪੁੱਤ।
ਕੱਪੜੇ ਬਲਾਈ ਨਾ ਪਾ ਲਾ, ਪਾਈ ਰੱਖ।
ਆ ਚੱਲ ਕੇ ਕਿੰਨੇ ਖਾਂਦੇ ਸੀ?
ਆਉ ਨੇ।
ਦੇਖ ਲਾ।
ਨਵਰਾਜ ਨੇ।
ਮੈਨੂੰ ਵੀ ਰੱਖ ਲਓ।
ਆਪਦੇ ਵਾਸਤੇ ਲਿਆ ਸੀ ਉਹ ਪਹਿਲਾਂ ਹੀ, ਆ- ਆਉਣ ਤੋਂ ਪਹਿਲਾਂ ਹੀ ਇੱਥੇ। ਲੈ ਕਰ ਸਮਾਪਤੀ ਕਰੋ।
ਅੱਜ ਦੇ ਬਲੌਗ ਦੇ ਸਮਾਪਤੀ ਕਰਦੇ ਆ। ਵਧੀਆ ਲੱਗਾ ਤਾਂ ਲਾਈਕ ਵੀ ਕਰਿਓ, ਸ਼ੇਅਰ ਵੀ ਕਰਿਓ, ਫੇਸਬੁੱਕ ਤੇ ਰਹਿ ਤੇ ਫੋਲੋ ਵੀ ਜ਼ਰੂਰ ਕਰ ਦਿਓ। ਜਿਹੜੇ ਨਵੇਂ ਆਏ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਧੰਨਵਾਦ।
ਹਮ, ਮਿਲਦੇ ਹਾਂ ਕੱਲ ਦੇ ਨਵੇਂ ਬਲੌਗ ਵਿੱਚ। Bye bye.